ਸਤਿ ਸ਼੍ਰੀ ਅਕਾਲ। ਮੈਂ ਹਰਜੀਤ ਸਿੰਘ ਬਰਾਲਾ, ਸ਼੍ਰੋਮਣੀ Akali Dal. Reserve Bank of India ਦੇ ਵੈਬਸਾਈਟ ਦੇ ਅਨੁਸਾਰ ਕੱਲ ਦੋ ਜਨਵਰੀ ਨੂੰ ਉਹਨਾਂ ਦੇ ਆંકੜਿਆਂ ਦੇ ਹਿਸਾਬ ਨਾਲ ਸੂਬੇ ਦੀ ਸਰਕਾਰ, ਜਿਹਨੇ ਵਾਅਦਾ ਕੀਤਾ ਸੀ ਕਰਜ਼ ਮੁਕਤ ਕਰਨ ਦਾ, ਕਰਜ਼ ਘਟਾਉਣ ਦਾ, ਅਗਲੇ ਤਿੰਨ ਮਹੀਨਿਆਂ ਦੇ ਵਿੱਚ ਬਾਰਾਂ ਹਜ਼ਾਰ ਛੇ ਕਰੋੜ ਰੁਪਈਆ ਨਵਾਂ ਕਰਜ਼ਾ ਲੈਣ ਜਾ ਰਹੀ ਹੈ। ਅਗਲੇ ਤਿੰਨ ਮਹੀਨਿਆਂ 'ਚ ਲਗਭਗ ਜਿਹੜਾ ਤੁਸੀਂ ਕਹਿ ਲਓ ਕਿ ਚਾਰ ਹਜ਼ਾਰ ਕਰੋੜ ਰੁਪਏ ਤੋਂ ਉੱਤੇ ਪਰ ਮੰਥ। ਕਮਾਲ ਹੋ ਗਈ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਸੋ ਵੀ ਖਜ਼ਾਨੇ ਦਾ ਕੀ ਪੀਪਾ ਠਕ ਠਕ ਹੀ ਕਰਦਾ, ਇਹ ਤਾਂ ਹੁਣ ਵਾਕਈ ਠਕ ਠਕ ਕਰ ਰਿਹਾ। ਇਹ ਪੈਸਾ ਜਾ ਕਿੱਥੇ ਰਿਹਾ ਹੈ? ਜੇ ਮੈਂ ਆંકੜਿਆਂ ਦੀ ਪੜਤਾਲ ਕਰਾਂ, ਪੰਜਾਬ ਅੱਜ that to GDP ratio ਸੰਤਾਲੀ ਪਰਸੈਂਟ ਤੇ ਬੈਠਾ ਹੈ, ਜਿਹੜਾ ਪੂਰੇ ਮੁਲਕ 'ਚ ਕਿਸੇ ਵੀ ਸੂਬੇ ਦਾ ਸਭ ਤੋਂ ਜ਼ਿਆਦਾ ਹੈ। ਜੇ ਮੈਂ ਆંਕੜਿਆਂ ਦੀ ਪੜਤਾਲ ਕਰਾਂ, ਜਿੰਨਾ ਤੁਸੀਂ ਤੁਹਾਡਾ ਰੈਵਨਿਊ ਹੈ ਉਹਦਾ ਛਿਆਨਵੇਂ ਸਤਾਨਵੇਂ ਪਰਸੈਂਟ ਤੇ ਮਸਾਂ ਵਿਆਜ, ਪੈਨਸ਼ਨ ਤੇ ਹੋਰ ਖਰਚੇ ਦੇ ਰਹੇ ਹੋ, ਤੇ ਤੁਸੀਂ ਕਹਿ ਰਹੇ ਹੋ ਸਾਡਾ ਜਿਹੜਾ ਜੀਐਸਟੀ ਇੰਨੇ ਪਰਸੈਂਟ ਵੱਧ ਗਿਆ, ਇੱਕ ਲੱਖ ਚੌਂਤੀ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਇੰਡਸਟਰੀ ਆ ਗਈ। ਉਹ ਬਈ ਪੈਸਾ ਕਿੱਥੇ ਗਿਆ? ਉਹ ਪੀਪੇ 'ਚ ਕਿਹੜੀ ਮੋਰੀ ਹੈ ਜਿੱਥੋਂ ਪੈਸਾ ਨਿਕਲੀ ਜਾ ਰਿਹਾ ਹੈ? ਕਿਉਂਕਿ ਪਿਛਲੇ ਚਾਰ ਸਾਲਾਂ 'ਚੋਂ ਇੱਕ ਇੱਟ ਨਹੀਂ ਲੱਗੀ ਡਿਵੈਲਪਮੈਂਟ ਦੀ। ਮੈਨੂੰ ਦੱਸੋ, ਕੋਈ ਨਵਾਂ ਮੈਡੀਕਲ ਕਾਲਜ, ਕੋਈ ਨਵਾਂ ਕਾਰਖਾਨਾ, ਕੋਈ ਨਵਾਂ ਅਦਾਰਾ, ਕੁਛ ਤਾਂ ਤੁਸੀਂ ਕੀਤਾ ਹੋਏ, ਪੈਸਾ ਗਿਆ ਕਿੱਥੇ? ਗੱਲ ਇਹ ਵੇ, ਜੇ ਤੁਸੀਂ ਪੜਤਾਲ ਕਰੋ, ਇਸ ਸਰਕਾਰ ਨੇ ਕਿਹਾ ਸੀ ਸੋਲਾਂ ਮੈਡੀਕਲ ਕਾਲਜ। ਮੈਂ ਬੜਾ ਹੈਰਾਨ ਰਹਿ ਗਿਆ, ਮੈਨੂੰ ਤਰਸ ਆਇਆ ਪੰਜਾਬ ਸਰਕਾਰ ਤੇ। ਦੋ ਮੈਡੀਕਲ ਕਾਲਜ ਕਪੂਰਥਲਾ ਤੇ ਹੁਸ਼ਿਆਰਪੁਰ, ਉੱਥੇ ਪੁਰਾਣੀ ਸਰਕਾਰਾਂ ਦੇ ਐਗਜ਼ਿਸਟਿੰਗ ਹਸਪੀਟਲ ਵੱਡੇ ਬਣੇ ਨੇ। ਇਹਨਾਂ ਨੇ ਸਿਰਫ ਕੁਝ ਸੌ ਕਰੋੜ ਰੁਪਈਆ ਖਰਚ ਕਰਕੇ ਉੱਥਾ ਇਨਫਰਾਸਟ੍ਰਕਚਰ ਅਪਗ੍ਰੇਡ ਕਰਨਾ ਸੀ ਕਿ ਇੰਡੀਅਨ ਮੈਡੀਕਲ ਕਾਉਂਸਲ ਨੂੰ ਨਵੇਂ ਕਾਲਜ ਵਾਸਤੇ ਅਪਲਾਈ ਕਰ ਸਕੀ। ਪਰ ਅੱਜ ਦਾ ਅਖਬਾਰ ਕਹਿ ਰਿਹਾ ਹੈ ਬਈ ਉੱਥੇ ਕੋਈ ਰੁਪਈਆ ਨਹੀਂ ਲੱਗਾ, ਇਸ ਕਰਕੇ ਉਹਦੀ ਜਿਹੜੀ ਡੈਡਲਾਈਨ ਆ ਨਵੇਂ ਕਾਲਜ ਅਪਲਾਈ ਕਰਨ ਦੀ, ਉਹ ਐਤਕੀ ਵੀ ਕੋਈ ਨਵਾਂ ਕਾਲਜ ਅਪਲਾਈ ਨਹੀਂ ਹੋਏਗਾ। ਸੋਲਾਂ ਮੈਡੀਕਲ ਕਾਲਜ ਤੇ ਛੱਡੋ ਮੁੱਖ ਮੰਤਰੀ ਸਾਹਿਬ, ਜਿਹੜੇ ਦੋ ਸਾਡੇ ਕੋਲ ਇਨਫਰਾਸਟ੍ਰਕਚਰ ਤੇ ਕੁਝ ਕਰੋੜ ਰੁਪਈਆ ਖਰਚ ਕਰਕੇ ਅਪਗ੍ਰੇਡ ਕਰਨਾ, ਤੁਸੀਂ ਉਹ ਵੀ ਨਹੀਂ ਕਰ ਪਾ ਰਹੇ। ਤੁਸੀਂ ਜਿਹੜੇ ਮੁਲਾਜ਼ਮ ਨੇ ਸੂਬੇ ਦੇ, ਇਹ ਦੋ ਹਜ਼ਾਰ ਪੱਚੀ ਚ ਤੁਸੀਂ ਉਹਨਾਂ ਨੂੰ ਡੀਏ ਦੀ ਇੱਕ ਪਰਸੈਂਟ ਵੀ ਕਿਸ਼ਤ ਨਹੀਂ ਦਿੱਤੀ। ਸਾਡੇ ਸੂਬੇ ਦਾ ਡੀਏ ਜੇ ਕੇਂਦਰ ਦਾ ਇਕਾਹਠ ਹੈ, ਸਾਡੇ ਪੜੋਸੀ ਸੂਬੇ ਦਾ ਇਕਾਹਠ ਹੈ ਤੇ ਸਾਡਾ ਇਕਤਾਲੀ ਬਿਆਲੀ ਪਰਸੈਂਟ ਹੈ। ਤੁਸੀਂ ਮੁਲਾਜ਼ਮਾਂ ਨੂੰ ਵੀ ਕੱਖ ਨਹੀਂ ਦਿੱਤਾ, ਤੁਸੀਂ ਇਨਫਰਾਸਟ੍ਰਕਚਰ ਤੇ ਕੋਈ ਪੈਸਾ ਨਹੀਂ ਲਾਇਆ। ਹੁਣ ਗੱਲ ਉਸ ਤੋਂ ਬਾਅਦ ਕੱਲ ਮੈਂ ਪੜ੍ਹ ਰਿਹਾ ਹਾਂ, ਇਹ ਸਰਕਾਰ ਦੀ ਆਰਥਿਕ ਹਾਲਤ ਇੰਨੀ ਪਤਲੀ ਹੈ, ਇੰਨੀ ਪਤਲੀ ਹੈ ਕਿ ਸਾਡੇ ਪੈਂਤੀ ਲੱਖ ਬਜ਼ੁਰਗ ਵਿਡੋਜ਼, ਡਿਸੇਬਲਡ, ਪਿਛਲੇ ਚਾਰ ਮਹੀਨਾ ਤੋਂ ਉਹਨਾਂ ਦੀ ਪੰਦਰਾਂ ਸੌ ਰੁਪਏ ਮਹੀਨਾ ਪੈਨਸ਼ਨ ਵੀ ਨਹੀਂ ਦਿੱਤੀ ਗਈ, ਜਿਹਦਾ ਇਹ ਨਾਰਾ ਮਾਰਦੇ ਨੇ, ਸਾਡਾ ਬਜ਼ੁਰਗ ਸਾਡੇ ਮਾਨ, ਜਿਹੜੇ ਕਹਿੰਦੇ ਸਨ ਵੀ ਅਸੀਂ ਪੰਦਰਾਂ ਸੌ ਤੋਂ ਪੱਚੀ ਸੌ ਰੁਪਏ ਪੈਨਸ਼ਨ ਕਰ ਦਾਂਗੇ। ਮੁੱਖ ਮੰਤਰੀ ਸਾਹਿਬ, ਉਹ ਪੀਪੇ ਦੀ ਕਿਸੇ ਕੋਲ ਡੁਪਲੀਕੇਟ ਚਾਬੀ ਤੇ ਨਹੀਂ ਦਿੱਲੀ ਵਾਲਿਆਂ ਕੋਲ, ਜਿੱਥੋਂ ਪੈਸੇ ਨਿਕਲੀ ਜਾ ਰਹੇ ਨੇ? ਜਾਂ ਜਿਵੇਂ ਤੁਸੀਂ ਸੁਣਾਉਂਦੇ ਸੀ ਬਿਸਕਟ ਵਾਲਾ ਪੀਪਾ, ਉਹਦੇ ਥੱਲੇ ਕੋਈ ਚਾਬੀ ਰੱਖੀ ਹੋਈ ਏ? ਜਾਂ ਇਹ ਪੈਸਾ ਤੁਸੀਂ ਇੱਕ ਅਲੱਗਾ ਅਨਕਨਸਟੀਟਿਊਸ਼ਨਲ ਆਰਗੇਨਾਈਜੇਸ਼ਨ ਬਣਾਈ ਹੈ, ਪੰਜਾਬ ਡਿਵੈਲਪਮੈਂਟ ਕਮਿਸ਼ਨ, ਜਿਹੜੇ ਤੁਹਾਡੇ ਹੀ ਸਾਬਕਾ ਬੁਲਾਰੇ ਕਹਿ ਰਹੇ ਨੇ ਵੀ ਸੌ ਕਰੋੜ ਮਹੀਨੇ ਦੀ ਤਨਖਾਹ, ਕਿਉਂਕਿ ਮੈਂ ਆਪ ਪੜ੍ਹਿਆ, ਤੁਸੀਂ ਉਹਦੇ ਬੜੇ ਐਡਵਾਈਜ਼ਰ ਰੱਖੇ ਨੇ, ਬੜੀ ਏਜੰਸੀਆਂ ਰੱਖੀਆਂ ਨੇ ਰੰਗਲਾ ਪੰਜਾਬ ਵਾਸਤੇ। ਉਹ ਤੁਹਾਡੇ ਉਸ ਕਮਿਸ਼ਨ ਨੇ, ਤੁਹਾਡੇ ਐਡੇ ਸੌ ਕਰੋੜ ਰੁਪਈਆ ਮਹੀਨਾ ਖਰਚ ਕਰਨ ਵਾਲੇ ਨੇ, ਜੋ ਤੁਹਾਡੇ ਬੁਲਾਰੇ ਨੇ ਕਿਹਾ, ਉਹ ਤਾਂ ਰੰਗਲੇ ਤੋਂ ਕੰਗਲਾ ਪੰਜਾਬ ਬਣਾਤਾ। ਮੁੱਖ ਮੰਤਰੀ ਸਾਹਿਬ, ਅਸੀਂ ਤੁਹਾਡੇ ਤੋਂ ਮੰਗ ਕਰਨੇ ਆ, ਅੱਜ ਤੁਹਾਡੀ ਲੀਡਰਸ਼ਿਪ ਵਿੱਚ ਤੁਹਾਡੀ ਫਿਸਕਲ ਮਿਸਮੈਨੇਜਮੈਂਟ ਕਾਰਨ ਅੱਜ ਪੰਜਾਬ ਦਾ ਹਰ ਵਸਨੀਕ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਤੋਂ ਉੱਤੇ ਕਰਜ਼ੋਈ ਏ। ਅਸੀਂ ਮੰਗ ਕਰਨੇ ਆ, ਇੱਕ ਵਾਈਟ ਪੇਪਰ ਇਸ਼ੂ ਕਰੋ। ਐਸਡੀਐਫ ਦਾ ਤੁਸੀਂ ਬਾਰਾਂ ਹਜ਼ਾਰ ਕਰੋੜ ਰੁਪਏ ਖੁਰਦ-ਬੁਰਦ ਕਰ ਗਏ। ਜਿੰਨਾ ਹੜ੍ਹ ਪੀੜਤਾਂ ਨੂੰ ਪੈਸਾ ਦਿੱਤਾ, ਉਹ ਕੇਂਦਰ ਚੋਂ, ਕੇਂਦਰ ਦੇ ਐਸਡੀਐਫ ਚੋਂ ਦਿੱਤਾ, ਤੁਸੀਂ ਕੱਖ ਨਹੀਂ ਦਿੱਤਾ। ਅਸੀਂ ਤੁਹਾਨੂੰ ਮੰਗ ਕਰਨੇ ਆ, ਇੱਕ ਵਾਈਟ ਪੇਪਰ ਇਸ਼ੂ ਕਰੋ, ਇਨਫਲੋ, ਆਊਟਫਲੋ, ਕਿਉਂਕਿ ਜਿੰਨਾ ਤੁਸੀਂ ਡੈਟ ਲਿਆ, ਮੈਂ ਪੜ੍ਹ ਰਿਹਾ ਸਾਂ, ਪੰਜਾਬ ਐਸਾ ਸੂਬਾ ਹੈ ਜਿਹੜਾ ਪੂਰੇ ਮੁਲਕ ਵਿੱਚ ਡੈਟ ਨੂੰ ਅਨਪ੍ਰੋਡਕਟਿਵ that use ਕਰ ਰਿਹਾ ਹੈ। ਅਨਪ੍ਰੋਡਕਟਿਵ ਡੈਟ ਦਾ ਮਤਲਬ ਤੁਸੀਂ ਕਰਜ਼ਾ ਲੈ ਕੇ ਰੋਜ਼ਮਰਰਾ ਦੇ ਖਰਚੇ ਕਰ ਰਹੇ ਹੋ, ਤੁਸੀਂ ਕੋਈ ਕੈਪੀਟਲ ਇਨਫਰਾਸਟ੍ਰਕਚਰ ਨਹੀਂ ਕੀਤਾ, ਕੋਈ ਤੁਸੀਂ ਮੁੱਢਲੇ ਖਰਚੇ ਤੇ, ਕੋਈ ਮੁੱਢਲੇ ਢਾਂਚੇ ਤੇ ਕੋਈ ਪੈਸਾ ਨਹੀਂ ਖਰਚ ਕੀਤਾ। ਸੋ ਇਸ ਕਰਕੇ ਇੱਕ ਵਾਈਟ ਪੇਪਰ ਇਸ਼ੂ ਕਰੋ, ਪੈਸਾ ਇਨਫਲੋ, ਆਊਟਫਲੋ। ਜ਼ਮੀਨਾਂ ਤੁਸੀਂ ਵੇਚ ਰਹੇ ਹੋ, ਕਰਜ਼ੇ ਤੁਸੀਂ ਲੈ ਰਹੇ ਹੋ, ਜੀਐਸਟੀ ਤੁਸੀਂ ਕਲੇਮ ਕਰ ਰਹੇ ਹੋ, ਸਾਡਾ ਵੱਧ ਰਿਹਾ ਹੈ। ਤੇ ਫਿਰ ਇੱਕ ਅਸੀਂ ਮੰਗ ਕਰਨੇ ਆ, ਇੱਕ ਵਾਈਟ ਪੇਪਰ ਇਸ਼ੂ ਕਰੋ ਪ੍ਰੋਪਰ, ਤੁਹਾਡੀ ਸਰਕਾਰ ਤੋਂ ਲੈ ਕੇ ਅੱਜ ਤੱਕ ਇਨਫਲੋ, ਆਊਟਫਲੋ, ਪੈਸਾ ਕਿੱਥੋਂ ਆਇਆ, ਪੈਸਾ ਕਿੱਥੇ ਗਿਆ, ਤੁਸੀਂ ਪੰਜਾਬ ਦੀ ਜਨਤਾ ਦੇ ਪ੍ਰਤੀ ਜਵਾਬਦੇਹ ਹੋ। ਸਤਿ ਸ਼੍ਰੀ ਅਕਾਲ।